ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੇ ਜਿਹੜੇ ਆਪਾਂ ਵੀਡੀਓ ਬਣਾ ਰਹੇ ਹਾਂ, ਸ਼ਹਿਰ ਅਜਨਾਲਾ, ਤਹਿਸੀਲ ਵੀ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਸੋਨੂ ਵੀਰ ਕੋਲ ਆਪਾਂ ਆਏ ਹਾਂ ਤੇ ਅੱਜ ਦੇ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਚਾਰ ਮੱਝਾਂ ਤੁਹਾਨੂੰ ਦਿਖਾਉਣੀਆਂ, ਜਿਨ੍ਹਾਂ ਦੇ ਵਿੱਚੋਂ ਕੁਝ ਬੱਚੇ ਵਾਲੀਆਂ ਤੇ ਕੁਝ ਬੱਚੇ ਤੋਂ ਬਿਨਾਂ।
ਕਿੱਥੇ ਗਿਆ? ਮੈਂ ਇੱਧਰ ਬੈਠਾ, ਇੱਧਰ ਇੱਧਰ।
ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਹਾਂਜੀ, ਵਧੀਆ ਵੀਰ ਜੀ, ਵਧੀਆ।
ਚਲੋ ਵਧੀਆ ਚਾਹੀਦਾ ਜੀ।
ਹਾਂਜੀ, ਨਾਮ ਸੋਨੂ, ਸ਼ਹਿਰ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ, ਅਠਾਨਵੇਂ ਇੱਕ ਉਨਾਹਠ ਪੈਂਹਠ ਸੱਤ ਇਕਵੰਜਾ।
ਤੇ ਨਾਮ ਦੱਸ ਦਿਓ ਇੱਕ ਵਾਰੀ ਤੇ ਫੋਨ ਨੰਬਰ ਵੀ ਬੋਲ ਦਿਓ। ਠੀਕ ਆ।
ਹਾਂਜੀ, ਚਾਰੇ ਮੱਝਾਂ, ਚਾਰੇ ਪਹਿਲਾ ਪਹਿਲਾ ਸੂਆ ਸਾਰੀਆਂ ਹੀ।
ਅੱਜ ਚਾਰੇ ਮੱਝਾਂ ਹੀ ਆ ਫਿਰ? ਸਾਰੀਆਂ ਪਹਿਲਾ ਸੂਆ?
ਇੱਕ ਦੂਜਾ ਸੂਆ ਮੀਣੀ ਸੂਣਾ ਹੁਣ।
ਅੱਛਾ, ਤੇ ਕਿਹੜੀ ਤੋਂ ਸ਼ੁਰੂਆਤ ਕਰ ਲਈਏ ਫਿਰ?
ਹਾਂਜੀ, ਇੱਥੋਂ ਕਰ ਲਓ, ਇਹ ਹੁਣੇ ਆਈ ਏ।
ਚਲੋ ਫਿਰ ਇਹੀ ਜੋ। ਠੀਕ ਆ।
ਹਾਂ
ਇਹ ਤਾਂ ਹੀ ਨਵਾਈ ਨਵਾਈ ਵੀ ਨਹੀਂ ਆ ਉਹ ਜੀ।
ਹਾਂਜੀ,
ਕਿੰਨਾ ਚਿਰ ਹੋ ਗਿਆ ਸੂਈ ਨੂੰ?
ਸੂਈ ਨੂੰ ਭਾਜੀ ਅੱਜ ਚੌਥਾ ਦਿਨ ਹੋ ਗਿਆ। ਆਹ ਹੀ ਬੱਚਾ ਇਹਦਾ,
ਚਵਾ ਚੂ ਓਕੇ ਪੂਰਾ?
ਆਹ ਹੀ ਬੱਚਾ।
ਤੇ ਚੋਣ ਚੋਣ ਚ ਓਕੇ ਜੇ ਪੂਰੇ?
ਚੋਣ ਵੀਰ ਜੀ ਇੱਕ ਥਾਣੇ ਦਾ ਮਗਲਾ ਭੂਰ ਮਾਰਦਾ ਮਾੜੀ ਜੀ।
ਅੱਛਾ
ਹਾਂ, ਆਹ ਮਗਲਾ ਥਾਣੇ ਬਹਿ ਨਹੀਂ ਆਉਂਦਾ। ਐਵੇਂ ਆਪਾਂ ਦੱਸ ਕੇ ਦੇਣੀ ਕਿਸੇ ਨੂੰ, ਮੁੜ ਕੇ ਅਸੀਂ ਕੱਲ ਨੂੰ ਲਾਮਾ ਨਹੀਂ ਕਿਸੇ ਕੋਲ ਲੈਣਾ।
ਅੱਛਾ, ਠੀਕ ਆ।
ਉਹ ਮਗਲਾ ਥਾਂ ਭੂਰ ਮਾਰਦਾ ਜੀ ਇਹਦਾ, ਬਹਿਣੀ ਆਉਂਦਾ।
ਮਗਰਲਾ ਥਣ ਪੂਰ ਮਾਰਦਾ, ਉਹ ਤਰ੍ਹਾਂ ਚੋਣ ਚੋਣ ਚ ਓਕੇ ਆ।
ਚੋਣ ਚੋਕਿਆ ਤਾਂ ਭੂਰ ਮਾੜੀ ਜੀ ਮੋਦੀ ਜੇ।
ਠੀਕ ਆ।
ਹਾਂ, ਦੁੱਧ ਕੋ ਪੰਜ ਹੋ ਜੇ, ਚਾਰ ਕਿਲੋ ਜੇ ਇਹਨਾਂ ਜੇ ਬੋਲਾ ਹੀ ਹਿਸਾਬ ਨਾਲ ਦੁੱਧ ਦਾ ਬਣਿਆ ਨੀ।
ਤੇ ਦੁੱਧ ਕਿੰਨਾ ਜੇ ਇਹਦੇ? ਅੱਛਾ
ਆਹ ਉਹਨਾਂ ਦਵਾਈ ਵੀ ਦਿੱਤੀ ਜੇ ਨਾ, ਔਲ ਕਰਦੀ ਜੇ। ਆਹ ਦਵਾਈ ਦਿੱਤੀ ਨਾਲ ਨੇ, ਦਵਾਈ ਪਿਆਉਣ ਦੇ ਮਾੜੀ ਮਾੜੀ ਔਲ ਕਰਦੀ ਜੇ।
ਅੱਛਾ ਅੱਛਾ,
ਪਹਿਲੋਂ ਦੱਸਿਆ ਚੰਗਾ ਨਾ, ਮੁੜ ਕੇ ਕੋਈ ਵੀਰ ਫਿਰ ਐਂ ਨੂੰ ਲੱਦ ਕੇ ਲੈ ਜਾਏ, ਫਿਰ ਐਂ ਨੂੰ ਲੱਦੀ ਲਿਆਵੇ।
ਠੀਕ ਆ।
ਸਹੀ ਗੱਲ ਆ।
ਤੇ ਉਸ ਤਰ੍ਹਾਂ ਕਿੰਨਾ ਕੁ ਦੁੱਧ ਕੱਢੀ ਜਾਊਗੀ?
ਦੁੱਧ ਭਾਈ ਪਹਿਲਾਂ ਨੇ ਹੋਣਾ ਕੀ ਦਾ ਕਿੰਨਾ ਕਰਨਾ ਨੇ, ਅੱਠ ਕਰਨਾ, ਦਸ ਕਰਨਾ, ਇਹਦੇ ਇੰਨਾ ਕਿ ਚਾਰ ਕਿਲੋ ਜੇ, ਪੰਜ ਹੋ ਜੇ।
ਤੋਰੋ ਫਿਰ ਇੱਕ ਵਾਰੀ ਨੂੰ।
ਆਵੇਂ ਆਪਾਂ ਤੈਨੂੰ ਕਹਿ ਦਈਏ।
ਅਜੇ ਸੂਈ ਵੀ ਤਾਜ਼ੀ ਆ, ਬੱਚਾ ਤੁਹਾਨੂੰ ਹੁਣੇ ਦਿਖਾ ਦਿੰਨੇ ਆ, ਤਾਜ਼ਾ ਬੱਚਾ ਬਿਲਕੁਲ।
ਸੂਈ ਨੂੰ ਅੱਜ ਚੌਥਾ ਚੌਥਾ ਦਿਨ ਹੋਇਆ ਜੇ। ਹਾਂ
ਤੇ ਥੋੜੀ ਥੋੜੀ ਔਲ ਵੀ ਕਹਿੰਦੇ ਜੇ ਕਰਦੀ ਆ,
ਭਾਈ, ਇਹ ਔਲ ਕਰਦੀ ਜੇ ਬੱਚੇ ਦੇ ਮੈਂ ਤੁਹਾਨੂੰ ਦੱਸ ਦਿੰਦਾ।
ਤੇ ਜਿਹੜਾ ਇੱਕ ਥਾਂ 'ਚ ਭੂਰ ਵੀ ਆ।
ਹਾਂ, ਆਹ ਜੇ ਬੱਚਾ ਦਾ ਤਾਜ਼ਾ ਸੂਈ ਪਰ ਅੱਜ ਚੌਥਾ ਦਿਨ ਹੋਇਆ ਸੂਈ ਨੂੰ।
ਆਹ ਵਾਲਾ ਤਾਜ਼ਾ ਹੀ ਬੱਚਾ ਜੇ ਜਿਹੜਾ ਆਹ ਦੇਖ ਸਕਦੇ ਜੀ। ਤੇ ਮਿਲਦੀ ਬੱਚੇ ਦੇ ਉਸ ਤਰ੍ਹਾਂ?
ਮੈਂ ਤਾਂ ਭਾਈ ਪਰਸੋਂ ਮੇਰੇ ਹਿਸਾਬ ਨਾਲ ਪਸਮ ਦੀ ਬੱਚੇ ਦੇ ਮਾੜੀ ਜਿਹੀ ਲੱਤ ਜੀ ਮਾਰ ਕੇ ਹਿੱਲ ਕੇ ਫਿਰ ਪਸਮ ਦੀ ਦੋ ਮਿੰਟ ਖਲੋ ਗਏ।
ਠੀਕ ਆ।
ਹਾਂ, ਮਾੜਾ ਮਾੜਾ ਹਿੱਲ, ਮਾੜਾ ਜਿਹਾ ਹਿੱਲ ਗਿਆ ਜਦੋਂ ਬੱਚਾ ਛੱਡਦੇ ਆ। ਬੱਚਾ ਲਈ ਖੋਲ ਕੇ ਆਓ ਫੜ ਕੇ ਇਹਦਾ ਕਿ ਮੁੜ ਕੇ ਆਪਾਂ ਗਲਤ ਕੰਮ ਫਿਰ ਕਹਿ ਦਈਏ, ਬੰਦਾ ਬੁਰਾ ਲੱਗਦਾ ਜੀ।
ਅੱਛਾ, ਹਾਂਜੀ ਹਾਂਜੀ
ਐਵੇਂ ਮੁੜ ਕੇ ਆਂਦਾ ਤਾਂ ਵੀਰ ਜੀ ਮੁੜ ਕੇ ਤੁਹਾਨੂੰ ਕਵੇ, ਕੋ ਸਾਨੂੰ ਕਵੇ। ਅਸੀਂ ਸਭ ਕੁਝ ਦਵਾਈ ਉਹਨਾਂ ਨਾਲ ਦੇਤੀ ਤੇ ਭਾਈ ਮਾੜੀ ਜਿਹੀ ਔਲ ਕਰਦੀ ਦਿੱਤੀ ਦਵਾਈ, ਡਾਕਟਰ ਨੇ ਦੱਸਿਆ ਦੋ ਦਿਹਾੜੀ
ਹਾਂਜੀ ਹਾਂਜੀ, ਠੀਕ ਆ
ਉਹ ਇਦਾਂ ਹੀ ਨਹੀਂ ਪਸੰਦ ਪੈਣਾ, ਬਸ ਦੋ ਮਿੰਟ ਕਰਕੇ ਹੋਇਆ ਬਈ ਇਦਾਂ ਮਾੜੀ ਔਲ ਕਰਦੀ ਜੇ ਤੇ ਇਦਾਂ ਮੈਂ ਤੁਹਾਨੂੰ ਕਹਿ ਦਈਏ।
ਠੀਕ ਆ।
ਹਾਂ, ਪਸਮ ਪੈਂਦੀ ਇਦਾਂ ਦੋ ਕੁ ਮਿੰਟ ਲਾਉਂਦੀ, ਦੋ ਚਾਰ ਮਿੰਟ ਲਾਉਂਦੀ ਜੇ।
ਅੱਛਾ, ਤੇ
ਥਣ ਭੂਰ ਮਗਰਲਾ ਮਾਰਦਾ ਜੇ।
ਠੀਕ ਆ, ਠੀਕ ਆ, ਠੀਕ ਹੈ ਜੀ, ਠੀਕ ਆ,
ਦੁੱਧ ਚਾਰ ਪੰਜ ਕਿਲੋ ਜੇ, ਸੂਈ ਤਾਜੀ ਜੇ ਤਿੰਨਾਂ ਚੌਂ ਦਿਨਾਂ ਦੀ। ਸਿੱਧੀ ਗੱਲ ਔਲ ਵੀ ਕਰਦੀ ਜੇ। ਮੁੜ ਕੇ ਮੇਰਾ ਵੀਰ ਕੋਈ ਮੈਨੂੰ ਘਰ ਖੜ ਕੇ ਐ ਨੂੰ ਲੱਦੀ ਲਿਆਵੇ, ਉਹਨੂੰ ਮੈਂ ਵਾਪਸ ਵਾਲਾ ਕੰਮ ਨਹੀਂ ਜੇ ਭਾਈ ਹੁਣ, ਸਿੱਧੀ ਗੱਲ।
ਠੀਕ ਹੈ ਜੀ। ਇੱਥੋਂ ਵੇਖ ਕੇ ਲੈ ਜਾ ਜੋ ਵੀ।
ਹਾਂ, ਇੱਥੋਂ ਵੇਖ ਖੜੇ ਆਪਾਂ ਪਹਿਲੋਂ ਕਹਿੰਦੇ ਭੂਰ ਵੀ ਮਾਰਦੀ ਜੇ।
ਹਾਂਜੀ,
ਦੁੱਧ ਚਾਰ ਕਿਲੋ ਕੋ ਲਾਵੇ, ਬੱਚੇ ਬੁੱਚੇ ਨੂੰ ਛੱਡ ਕੇ ਬੋਲਾ ਚਾਰ ਕਿਲੋ ਹੋਊਗਾ।
ਠੀਕ ਆ।
ਮੁੜ ਕੇ ਮੋੜ ਮੜਾਈ ਕੋਈ ਐ ਨੂੰ ਲੱਦੀ ਲਿਆਵੇ, ਉਹਨੂੰ ਲੱਦੀ ਲਿਆਵੇ, ਉਹ ਕੰਮ ਨਹੀਂ ਹੈਗਾ ਭਾਜੀ।
ਤੇ ਉਸ ਤਰ੍ਹਾਂ ਇਹ ਆ ਵੀ ਚਲੋ ਝੋਟੀ ਸੋਹਣੀ ਆ, ਕੋਈ ਸਾਂਭ ਵਾਲਾ ਕੋਈ ਲੈ ਜਾਊਗਾ ਤੇ ਝੋਟੀ ਬਣ ਜਾਊਗੀ ਚੰਗੀ।
ਹਾਂ ਹਾਂ, ਦਿਹਾੜੀ ਡੰਗ ਤੁਹਾਨੂੰ ਪਹਿਲਾਂ ਨੇ ਉਹ ਤੇ ਕਰਨੀ ਕਰਨੀ ਜਿਹਨੇ। ਹਾਂ,
ਤੇ ਹੁਣ ਆ ਵੀ ਬੱਚੇ ਵਾਲੀ ਜੇ?
ਇਹ ਵੀ ਇਹਦਾ ਆਹ ਹੀ ਕੱਟਾ, ਇਹਨੂੰ ਸੂਈ ਨੂੰ ਛੇ ਦਿਨ ਹੋ ਗਏ ਇਹਨੂੰ।
ਆਹ ਕੱਟਾ ਜੀ ਇਹਦਾ।
ਹਾਂ,
ਤੇ ਇਹਦੇ ਕੋਲ ਦੁੱਧ ਕਿੰਨਾ ਹੈ?
ਇੱਕ ਦੁੱਧ ਸੱਤ ਕਿਲੋ ਜੇ ਇਹਦਾ ਦੁੱਧ ਬਣ ਗਿਆ, ਇਹਦਾ ਬੋਲਾ ਨਹੀਂ ਦੁੱਧ ਬਣ ਗਿਆ ਜੀ।
ਠੀਕ ਹੈ, ਇਹ ਮਿਲਦੀ ਕੱਟੇ ਤੇ ਦੋਵੇਂ ਟਾਈਮ।
ਕੱਟੇ ਦੇ ਕੱਟੇ ਦੀ ਦੁੱਧ ਵੀ ਜੀ ਸੱਤ ਕਿਲੋ ਹੋਊਗਾ ਜੀ।
ਤੇ ਉਸ ਤਰ੍ਹਾਂ ਦੁੱਧ ਕਿੰਨਾ ਵੀਰ ਜੀ ਹੁਣ ਇਹਦੇ ਕੋਲ? ਅੱਛਾ, ਤੇ ਅਜੇ ਵੱਧ ਜੂਗੀ ਦੁੱਧੋਂ ਤੇ।
ਹਾਂ, ਦੁੱਧ ਤਾਂ ਵਧੂਗਾ ਸੂਈ ਨੂੰ ਦੁੱਧ ਬਣ ਗਿਆ ਜੀ। ਹੁਣ ਦੁੱਧ ਮਤਲਬ ਇਹਨੂੰ ਭਾਈ ਉਹ ਚੋਂਦੇ ਮਾੜਾ ਪਹਾੜਾ ਗਾੜੀ ਪਾ ਕੇ ਤੇ ਬੱਚਾ ਛੱਡ ਦਿੰਦੇ, ਪਸਮ ਦੇ ਬੱਚੇ ਦੇ ਪਸਮ ਦੀ ਹੈ।
ਅੱਛਾ, ਠੀਕ ਹੈ ਜੀ।
ਹਾਂ, ਗਾੜੀ ਪਹਾੜਾ ਮਾੜਾ ਜਿਹਾ ਪਾਉਂਦੇ ਜੀ ਉਹ।
ਗਾੜੀ ਭਾੜਾ ਪਾਓ ਤੇ ਬੱਚਾ ਛੱਡੋ ਤੇ ਆਪਣੀ ਚਵਾਈ ਕਰੋ।
ਹਾਂ ਹਾਂ
ਬਾਕੀ ਥਣਾ ਦਾ ਸਾਈਜ਼ ਗੈਪ ਇਹਦਾ ਚੰਗਾ ਆ ਤਾਂ। ਚਲੋ ਬੰਦ ਵੀਰ ਜੀ ਨਹੀਂ ਫਿਰ। ਆ ਥਣ ਵੀ ਦੇਖ ਸਕਦੇ ਤੇ ਲਾਗੇ ਤੋਂ। ਤੇ
ਭਾਈ, ਇਹ ਦੁੱਧ ਕਿਸੇ ਲਈ ਉੱਪਰੇ ਥਾਂ ਜਾ ਕੇ ਪਾ ਤੇ ਪਤਾ ਫਰਕ ਪੈ ਜਾਂਦਾ, ਤੁਹਾਨੂੰ ਪਤਾ ਜੀ।
ਤੇ ਇਹਦਾ ਫਿਰ ਮੁੱਲ?
ਇਹ ਦੇ ਦਾਂਗੇ ਪਚਵੰਜਾ ਹਜ਼ਾਰ ਦੀ।
ਇਹ ਵੀ ਪਚਵੰਜਾ ਦੀ ਕਿ ਕਰਨੀ ਛੋਟ ਛਾੜ?
ਹਾਂ, ਚੁਰੰਜਾ ਹਜ਼ਾਰ ਦੀ ਭਾਈ ਦੇ ਦਾਂਗੇ।
ਅੱਛਾ, ਇਹ ਚੁਰੰਜਾ ਦੀ ਦੇ ਦੇ।
ਹਾਂ ਨਾ, ਚੁਰੰਜਾ ਹਜ਼ਾਰ ਦੀ।
ਠੀਕ ਹੈ ਜੀ।
ਹਾਂ,
ਤੇ ਹੁਣ ਜਿਹੜੀਆਂ ਅੰਦਰ ਇੱਕ ਮਿਨੀ ਝੋਟੀ ਜੇ, ਇਹ ਗੱਭਣ ਆ।
ਮੀਨ ਝੋਟੀ ਗੱਭਣ ਜੇ। ਹਾਂ, ਯਾਰ ਥਾਂ ਚ ਕੋਈ ਫਾਲਟ ਹੋਵੇ, ਕੋਈ ਪਿੱਛਾ ਮਾਰੇ, ਭਾਰ ਪਵੇ, ਆਪਣੀ ਫੁੱਲ ਗਰੰਟੀ ਹੈ ਜੀ।
ਤੋੜ ਦੋ। ਇਹਦਾ ਸੂਆ ਦੂਸਰਾ, ਤੋੜ ਦੋ।
ਦੂਸਰਾ ਸੂਆ
ਬਾਕੀ ਕੱਦ ਬਹੁਤਾ ਵੱਡਾ ਨਹੀਂ ਹੈ, ਕੱਦ ਇਹਦਾ ਹਿਸਾਬ ਦਾ ਹੀ ਹੈ।
ਇੱਥੇ ਭਾਈ ਕੱਦ ਆਪਣੇ ਹਿਸਾਬ ਦਾ ਵੇਖੇ ਕੋਈ ਮੇਰਾ ਵੀ ਸਾਈ ਪਾ ਕਰੇ, ਮੁੜ ਕੇ ਭਾਵੇਂ ਵੱਡੀ ਆ ਛੋਟੀ ਆ, ਕੱਦ ਸਾਰੀਆਂ ਠੀਕ ਠਾਕ ਹੀ, ਉਹਦੇ ਵੱਡੇ ਨਹੀਂ ਹੈਗੇ।
ਹਾਂਜੀ, ਠੀਕ ਠਾਕ ਜਿਹੀ ਆ, ਨਾ ਬਹੁਤੇ ਵੱਡੇ ਤੇ ਨਾ ਬਹੁਤੇ ਛੋਟੇ, ਪਰ ਇਹਦਾ ਥੋੜਾ ਛੋਟਿਆਂ ਕੱਦਾਂ 'ਚ ਹੀ ਆ।
ਆਹ ਵੇਲੋ ਪਸੰਦ ਦੀ ਜਿੱਥੇ ਦੀ
ਬਾਕੀ ਇਹ ਕਿ ਥੱਲੇ ਚੰਗੀ ਭਰ ਜੂਗੀ ਸੂਣ ਤੱਕ।
ਭਾਈ ਭਾਈ ਦਸ ਦਿਨ ਲੈਣੇ ਨੇ, ਅੱਠ ਦਸ ਦਿਨ ਖੜਦੀ ਜੇ।
ਤੇ ਆ ਥਣ ਇਹਦੇ ਦੇਖ ਸਕਦੇ ਲਾਗੇ ਦਾ।
ਹਾਂ,
ਤੇ ਉਹ ਤਰ੍ਹਾਂ ਕਿੰਨਾ ਕੁ ਦੁੱਧ ਕੱਢੀ ਜਾਊ?
ਇਹ ਵੀ ਭਾਈ ਉਹਨੇ ਪਹਿਲੇ ਸੂਏ ਅੱਠ ਕਿਲੋ ਦੇ, ਅੱਠ ਅੱਠ ਨੌ ਕਿਲੋ ਚੋਇਆ ਵਾ। ਉਹ ਢਿੱਲਾ ਢੁੱਲਾ ਚੰਗੀਆਂ ਵਾ, ਭਰੂ ਥੱਲੇ ਬਣ ਮੂੰਹ ਚੰਗੀ ਜਾਊ।
ਠੀਕ ਹੈ।
ਆਹੋ, ਢਿੱਲਾ ਢੁੱਲਾ ਕੱਢ ਦੂ ਛੱਡਣੀਆਂ ਇਹ।
ਤੇ ਇਹਦਾ ਫਿਰ ਮੁੱਲ?
ਇਹਦਾ ਮੁੱਲ ਵੀ ਭਾਈ ਚੁਰੰਜਾ ਹਜ਼ਾਰ ਹੀ ਹੈ।
ਚੁਰੰਜਾ ਹਜ਼ਾਰ,
ਹਾਂ, ਇਹ ਵੀ ਦੇ ਦਾਂਗੇ ਤਰਵੰਜਾ ਹਜ਼ਾਰ ਦੀ।
ਤਰਵੰਜਾ ਦੀ ਤੇ।
ਤਰਵੰਜਾ ਦੀ ਭਾਵੇਂ ਕੋਈ ਆਹ ਲੈ ਜੇ ਤੇ ਭਾਵੇਂ ਕੋਈ ਤਰਵੰਜਾ ਦੀ ਆਹ ਲੈ ਜੇ, ਉਹ ਦੇ ਦਾਂਗੇ, ਉਹ ਚੁਰੰਜਾ ਦੀ ਦਾਂਗੇ।
ਹਾਂਜੀ ਹਾਂਜੀ, ਠੀਕ ਆ।
ਹਾਂ, ਇੱਕੋ ਜਿਹੇ ਮੁੱਲ ਹੀ ਹੈ।
ਲਗਭਗ ਇੱਕੋ ਜਿਹੇ ਮੁੱਲ ਹੀ ਆ ਗਏ ਇਹਨਾਂ।
ਹੁਣ ਇਹ ਤੋਂ ਛੋੜ ਵਾਲਾ ਹਿਸਾਬ ਹੀ ਹੈ ਭਾਜੀ।
ਤੇ ਹੁਣ ਤੇ ਹੁਣ ਇੱਕ ਆਹ ਝੋਟੀ ਜੇ, ਇਹ ਵੀ ਸੂਆ ਪਹਿਲਾਂ ਹੀ?
ਇਹਦਾ ਆਈ ਬੱਚਾ ਕੱਟਾ, ਦੂਜਾ ਸੂਆ ਪਹਿਲਾ ਆਂਦੇ, ਦੂਜੀ ਨਹੀਂ ਆ ਕੱਟਾ ਇਹਦਾ।
ਅੱਛਾ, ਪਹਿਲਾ ਜਾਂ ਦੂਜਾ ਸੂਆ ਇਹ ਤਾਂ ਜਿਹੜਾ।
ਹਾਂ, ਤੇ ਕੱਟੇ ਦੀ ਮਿਲਦੀ ਆ ਕੱਟਾ ਦਾ।
ਤੇ ਆਹ ਕੱਟਾ ਆ, ਥੋੜਾ ਉੱਚਾ ਬੱਚਾ ਆ ਇਹਦਾ।
ਹਾਂ ਹਾਂਜੀ,
ਤੇ ਇਹਦੇ ਕੋਲ ਦੁੱਧ ਕਿੰਨਾ ਜੇ?
ਜੇ ਕੋਈ ਦੁੱਧ ਭਾਜੀ ਸੱਤ ਕਿਲੋ ਹੋਊ, ਅਸੀਂ ਸਾਢੇ ਛੇ ਕਿਲੋ ਦੀ ਗਰੰਟੀ ਦਵਾਂਗੇ।
ਤੇ ਦੋਵੇਂ ਟਾਈਮ ਬੱਚੇ ਤੇ ਮਿਲਦੀ?
ਦੋਵੇਂ ਟਾਈਮ ਭਾਈ ਬੱਚਾ ਛੱਡੋ ਜੋ ਬਸ,
ਤੋਰੋ ਫਿਰ ਇੱਕ ਦਿਨ।
ਇਹ ਬੱਚੇ ਦੇ ਬਿਨਾਂ ਨਹੀਂ ਬੱਚੇ ਨਾ ਮਿਲ ਜਾਣੇ।
ਆ ਅੰਦਰ ਹੀ ਅਰੇ ਆ ਵੀ ਅੰਦਰ। ਅੱਛਾ ਜੀ, ਬੱਚਾ ਬਣ ਜਾਵੇਗਾ ਮੇਰਾ ਸਿਰ ਦਾ ਇਹ ਵੀ ਦੀ ਆਇਆ
ਆਹ ਦੇਖ ਸਕਦੇ ਜੀ, ਕੱਟਾ ਇਹਦਾ ਛੱਡਦਾ, ਕਹਿੰਦੇ ਕਰੀ ਪਤਾ ਲੱਗ ਜੂਗਾ ਕਿ ਇੱਥੇ ਹੀ ਮਿਲਦੀ ਹੈ, ਕਿਉਂਕਿ ਉੱਚੇ ਬੱਚੇ ਵਾਲੀਆਂ ਕਈ ਵਾਰੀ ਬੱਚੇ ਤੇ ਮਿਲਦੀਆਂ, ਕਈ ਵਾਰੀ ਨਹੀਂ ਮਿਲਦੀਆਂ।
ਉਹ ਬਾਰੀ ਲਿਆ।
ਤੇ ਤੇ ਇਦਾਂ ਹੀ ਜਿਹੜਾ ਇਹਨੇ ਮਿਲਣਾ ਵਾ।
ਏਦਾਂ ਹੀ ਮਿਲਣਾ ਨੇ ਬਸ ਬੱਚੇ ਦੇ।
ਆਹ ਦੇਖ ਸਕਦੇ ਕੱਟੇ ਤੇ ਪਸਮੀ ਆ ਜਿਹੜੀ, ਧਾਰਾਂ ਹੀ ਦਿਖਾਉਣੀਆਂ ਇਹਦੀਆਂ ਕਿ ਹਾਂ ਇਹੀ ਦਿਖਾਇਆ ਵਾ ਕਿ ਹਾਂ ਕੱਟੇ ਤੇ ਜਿਹੜਾ ਮਿਲਦੀ ਹੈ।
ਇੱਥੇ ਹੀ ਆ ਕੁੜੀ ਅੱਗੇ ਆਈ।
ਆਹ ਦੇਖ ਸਕਦੇ ਚਵਾ ਜਿਹੜਾ ਇਹਦਾ।
ਅਗਲੇ ਸਾਰੇ ਮਾਰ ਦਈਏ।
ਹਾਂਜੀ, ਅਗਲੇ ਥਣਾਂ 'ਚ ਚਵਾ ਦਿਖਾ ਦਿਓ।
ਹਾਂਜੀ,
ਠੀਕ ਹੈ ਜੀ। ਤੇ ਆਹ ਥਣ ਇਹਦੇ ਦੇਖ ਸਕਦੇ ਜੇ ਇੱਕ ਵਾਰੀ ਲਾਗੇ ਤੋਂ।
ਉਹਦੇ
ਤੇ ਮੁੱਲ ਫਿਰ ਇਹਦਾ?
ਮੁੱਲ ਵੀਰ ਜੀ ਇਹਦਾ ਕਰਦਾ ਜੇ ਬਵੰਜਾ ਹਜ਼ਾਰ।
ਅੱਛਾ,
ਹਾਂਜੀ,
ਬਵੰਜਾ ਜੋ ਕਰਨਾ ਕੋਈ ਮਾਨਤਾ ਨਾ?
ਪੰਜਾਹ ਹਜ਼ਾਰ ਦੀ ਭਾਈ ਦੇਵਾਂਗੇ, ਹਾਂ ਨਾ ਹੀ।
ਅੱਛਾ, ਪੰਜਾਹ ਹਜ਼ਾਰ ਦੀ ਦੇ ਦੋਗੇ।
ਉਣੰਜਾ ਹਜ਼ਾਰ ਦੀ ਭਾਈ ਦੇ ਦਾਂਗੇ, ਹਾਂ ਨਾ ਹੀ। ਦੁੱਧ ਸੱਤ ਕਿਲੋ ਮੇਰੇ ਘਰੋਂ, ਸਾਢੇ ਛੇ ਸੱਤ ਕਿਲੋ ਮਿਣ ਕੇ ਖੜੇ ਹੋ ਜੀ।
ਅੱਛਾ, ਪੰਜਾਹ, ਠੀਕ ਆ। ਉਸ ਤਰ੍ਹਾਂ ਇਹ ਆ ਵੀ ਕੱਦ ਘੱਟ ਚੰਗਾ ਵਾ ਇਹਦਾ, ਤੇ ਬਾਕੀ ਚਲੋ ਅਗਲੇ ਸੂਏ ਨੂੰ ਝੋਟੀ ਚੰਗੀ ਤਿਆਰ ਹੋਊਗੀ।
ਹਾਂ, ਘੱਟ ਘੱਟ ਚੰਗਾ। ਹਾਂਜੀ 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 ਹਾਂਜੀ
ਬਾਕੀ ਇੱਕੋ ਹੀ ਗੱਭਣ ਆ, ਬਾਕੀ ਸੂਈਆਂ ਵਾ ਨਾ।
ਹਾਂ, ਬਾਕੀ ਮੇਰਾ ਵੀ ਰਾਦਾ ਆਪਾਂ ਬਾਰ ਬਾਰ ਫੇਰ ਕਹਿੰਦੇ ਆ, ਆਪਣੀ ਦੁੱਧ ਚਾਰ ਚਾਰ ਪੰਜ ਕਿਲੋ ਜੇ, ਸਿੱਧੀ ਗੱਲ ਹਜੇ ਔਲ ਕਰਦੀ ਜੇ, ਥਣ ਭੂਰੀ ਮਾਰਦਾ, ਖੜੇ ਭਾਵੇਂ ਨਾ ਖੜੇ।
ਇੱਥੋਂ ਚਵਾਈ ਕਰਕੇ, ਹਾਂਜੀ, ਤੇ ਆਪਣੀ ਤਸੱਲੀ ਕਰਕੇ ਵੇਚ ਚਾ ਕੇ ਆਪਣੀ ਸਮਝਣਾ, ਆਪਣੀ ਜ਼ਿੰਮੇਵਾਰੀ ਤੇ ਖੜੋ।